ਹਾਂਜੀ ਵੀਰ, ਆਪਾਂ ਅੱਜ ਏਮਜ ਹਸਪੀਟਲ ਦੀ ਗੱਲ ਕਰਦੇ ਹਾਂ। ਕਈ ਲੋਕਾਂ ਨੂੰ ਨਾ ਇੱਥੇ ਕੀ ਪ੍ਰੋਬਲਮ ਆਉਂਦੀ ਆ, ਜਿੱਦਾਂ ਮੰਨ ਲਾ ਪਹਿਲੀ ਵਾਰ ਜਾਂਦੇ ਨੇ ਕੋਈ ਵੀ, ਹੈ ਨਾ। ਅਸੀਂ ਜਾ ਕੇ ਦੇਖਿਆ ਤਾਂ ਸਾਨੂੰ ਵੀ ਜਦੋਂ ਲਾਈਨ 'ਚ ਲੱਗੇ ਤਾਂ ਪ੍ਰੋਬਲਮ ਆਈ, ਠੀਕ ਹੈ ਜੀ। ਪਹਿਲੀ ਗੱਲ, ਇੱਥੇ ਐਂਡਰੋਇਡ ਫੋਨ ਹੋਣਾ ਜ਼ਰੂਰੀ ਆ ਸਭ ਕੋਲੇ ਬਈ, ਠੀਕ ਆ। ਅਤੇ ਜਿਨ੍ਹਾਂ ਕੋਲੇ ਨਹੀਂ ਹੁੰਦਾ, ਉਹਨਾਂ ਨੂੰ ਇੱਕ ਨੰਬਰ ਜਾਂ ਦੋ ਨੰਬਰ ਕਾਊਂਟਰ 'ਤੇ ਲਾਇਆ ਜਾਂਦਾ ਗਾ, ਠੀਕ ਆ। ਅਤੇ ਬਾਕੀ ਐਂਡਰੋਇਡ ਫੋਨ ਰਾਹੀਂ ਪਹਿਲਾਂ ਟੋਕਨ ਬੁੱਕ ਹੁੰਦਾ ਗਾ, ਫਿਰ ਮਰੀਜ਼ ਦੀ ਪਰਚੀ ਕੱਟੀ ਜਾਂਦੀ ਆ, ਠੀਕ ਆ ਬਾਈ ਜੀ। ਅਤੇ ਇਹ ਗੱਲ ਦਾ ਆਪਾਂ ਧਿਆਨ ਰੱਖੋ, ਅਤੇ ਨਹੀਂ ਕਾਫੀ ਜ਼ਿਆਦਾ ਮੰਨ ਲਾ ਦੋ ਦੋ ਘੰਟੇ ਲਾਈਨ 'ਚ ਲੱਗ ਕੇ ਬੰਦੇ ਨੂੰ ਪ੍ਰੋਬਲਮ ਆਉਂਦੀ ਹੈ। ਇਹ ਦੇਖੋ, ਸੱਤ ਵਜੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਠੀਕ ਹੈ ਜੀ। ਗਿਆਰਾਂ ਵਜੇ ਤੱਕ ਪਰਚੀ ਕੱਟੀ ਜਾਂਦੀ ਆ ਅਤੇ ਕਈਆਂ ਬੰਦਿਆਂ ਨੂੰ ਪ੍ਰੋਬਲਮ ਆ ਜਾਂਦੀ ਹੈ ਬਾਈ। ਇਹ ਹੁਣ ਮੰਨ ਲਓ ਸਕੈਨਰ ਆ, ਠੀਕ ਹੈ, ਸਕੈਨਰ ਇਹਨਾਂ ਨੇ ਦਿੱਤਾ ਹੋਇਆ ਹੈਗਾ ਵੀ ਇਹ 'ਤੇ ਆਪਾਂ ਨੂੰ ਟੋਕਨ ਬੁੱਕ ਕਰਾਉਣਾ ਪੈਂਦਾ ਗਾ, ਠੀਕ ਹੈ ਜੀ। ਐਂਡਰੋਇਡ ਫੋਨ 'ਤੇ ਐਪ ਰਾਹੀਂ ਆਪਾਂ ਨੂੰ ਟੋਕਨ ਬੁੱਕ ਕਰਾਉਣਾ ਪੈਂਦਾ ਗਾ। ਉਹ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਹੁੰਦਾ ਗਾ, ਠੀਕ ਹੈ ਜੀ। ਅਤੇ ਜਿੱਦਾਂ ਮੰਨ ਲਓ ਆਪਾਂ ਇਹ ਡਰਾਈ ਫੇਸ ਐਪ ਖੋਲ੍ਹ ਰਹੇ ਹਾਂ ਅਤੇ ਜਿਹੜਾ ਨੀਚੇ ਐਪ ਆ, ਅਤੇ ਦੇਖੋ ਜੀ, ਓਪਨ ਹੋ ਰਿਹਾ। ਇੱਦਾਂ ਮੰਨ ਲਾ ਟੋਕਨ ਬੁੱਕ ਹੁੰਦਾ, ਇੱਥੋਂ ਸਕੈਨ ਕਰ ਸਕਦੇ ਹਾਂ ਆਪਾਂ, ਠੀਕ ਹੈ ਜੀ। ਸਕੈਨ ਕਰਨਾ ਪੈਂਦਾ, ਉਹ ਜੋ ਸਕੈਨਰ ਸੀ ਉਹਨੂੰ ਆਪਾਂ ਸਕੈਨ ਕਰ ਲੈਂਦੇ ਹਾਂ, ਤਾਂ ਇਹ ਦੇਖੋ ਸਾਡਾ ਟੋਕਨ ਬੁੱਕ ਹੋ ਗਿਆ, ਠੀਕ ਹੈ ਜੀ। ਹੁਣ ਮੰਨ ਲਓ ਆਪਾਂ ਨੂੰ ਟੋਕਨ ਨੰਬਰ ਦਿੱਤਾ ਜਾਊਗਾ ਵੀ ਇੰਨਾ ਟੋਕਨ ਨੰਬਰ ਆ, ਉਸ ਟੋਕਨ ਨੰਬਰ ਨੂੰ ਦੱਸ ਕੇ ਆਪਣੀ ਪਰਚੀ ਉਹ ਕੱਢ ਦੇਣਗੇ। ਨਹੀਂ ਜੇ ਨਾ ਨਾ ਬੁੱਕ ਕਰਾਇਆ ਤਾਂ ਤੁਹਾਨੂੰ ਇੱਦਾਂ ਹੀ ਮੋੜ ਦੇਣਗੇ, ਠੀਕ ਹੈ ਜੀ। ਸ਼ੇਅਰ ਕਰਨਾ ਬਣਦਾ ਬਈ, ਜ਼ਰੂਰੀ ਆ, ਤਾਂ ਕਿ ਇਕੱਲੇ ਇਕੱਲੇ ਬੰਦੇ ਕੋਲੇ ਪਹੁੰਚੇ। ਕਈ ਵਾਰੀ ਕਿਸੇ ਨੂੰ ਐਮਰਜੈਂਸੀ ਲੋੜ ਪੈ ਜਾਂਦੀ ਹੈ, ਜੋ ਵੀ ਚਲੋ ਰੱਬ ਨਾ ਕਰੇ, ਹੈ ਨਾ, ਜਾਂਦਾ ਗਾ। ਇਹ ਦੇਖੋ, ਸਾਡਾ ਦੋ ਸੌ ਅਠਾਹਠ ਨੰਬਰ ਬੁੱਕ ਹੋ ਗਿਆ ਅਤੇ ਠੀਕ ਹੈ ਜੀ। ਤੁਹਾਡਾ ਫਰਜ਼ ਬਣਦਾ ਬਾਈ ਬਣ ਕੇ ਸਾਰਿਆਂ ਤੱਕ ਪਹੁੰਚਾਓ। ਇੱਕ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ ਗੁਰੂ ਗੁਰੂ ਘਰ ਗੁਰੂ ਘਰ ਵੱਲੋਂ, ਠੀਕ ਹੈ ਜੀ। ਅਤੇ ਇਹਨਾਂ ਵੱਲੋਂ ਸਵੇਰੇ ਸ਼ਾਮ ਲੰਗਰ ਲਾਇਆ ਜਾਂਦਾ ਜੀ, ਠੀਕ ਹੈ। ਜੋ ਵੀ ਮਰੀਜ਼ ਦਾਖਲ ਨੇ ਜਾਂ ਆਉਂਦੇ ਨੇ, ਉਹਨਾਂ ਨੂੰ ਲੰਗਰ ਲਾਇਆ ਜਾਂਦਾ। ਧੰਨਵਾਦ ਵੀਰ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਕਿ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ, ਹੈ ਨਾ। ਕਈ ਵਾਰੀ ਅਗਲਾ ਸਾਰਾ ਸਾਰਾ ਦਿਨ ਲੰਘ ਜਾਂਦਾ, ਫਿਰ ਇੱਕ ਦਿਨ ਵੇਸਟ ਜਾਂਦਾ ਅਗਲੇ ਦਾ। ਤਾਂ।